ਉਹ ਸਿਗਰਟ ਪੀਂਦਾ ਹੋਇਆ ਨਜ਼ਰ ਆ ਰਿਹਾ। ਤੇ ਹੋਰ ਹੈਰਾਨੀਜਨਕ ਗੱਲ ਇਹ ਆ ਕਿ ਜਿਹੜਾ ਉਹ ਪਰਿਵਾਰ ਆ, ਜਿਸ ਪਰਿਵਾਰ ਦੇ ਨਾਲ ਸੰਬੰਧਿਤ ਉਹ ਨੌਜਵਾਨ ਹੈਗਾ ਗਾ ਜਿਹੜਾ ਵੀਡੀਓ 'ਚ ਨਜ਼ਰ ਆ ਰਿਹਾ, ਉਹ ਪਰਿਵਾਰ ਖੁਦ ਗੁਰਸਿੱਖੀ ਜੀਵਨ ਦੇ ਵਿੱਚ ਆ ਤੇ ਗੁਰੂ ਸਾਹਿਬ ਦੇ ਜਿਹੜੇ ਵਸਤਰਾਂ ਦਾ ਉਹ ਕਾਰੋਬਾਰ ਕਰਦਾ ਗਾ, ਚੰਦੋਆ ਸਾਹਿਬ ਦਾ ਕਾਰੋਬਾਰ ਕਰਦਾ ਗਾ। ਜਿਹੜਾ ਜਨਮ ਹੀ ਉਸ ਘਰ ਦੇ ਵਿੱਚ, ਉਸ ਪਰਿਵਾਰ ਦੇ ਵਿੱਚ, ਜਿੱਥੇ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜਾ ਇਹੀ ਚੀਜ਼ ਸਿਖਾਇਆ ਜਾ ਰਿਹਾ ਕਿ ਯਾਰ ਗੁਰਸਿੱਖੀ ਕੀ ਚੀਜ਼ ਆ, ਬਾਣੇ ਦੀ ਕੀ ਮਹੱਤਤਾ ਹੈਗੀ ਆ, ਦਾੜਾ ਸਾਹਿਬ ਦੀ ਕੀ ਮਹੱਤਤਾ, ਉਸ ਪਰਿਵਾਰ ਦਾ ਬੱਚਾ ਜਦੋਂ ਅਜਿਹੀ ਹਰਕਤ ਕਰ ਰਿਹਾ ਤਾਂ ਉਦੋਂ ਵਿਵਾਦ ਜ਼ਰੂਰ ਇਹਦੇ ਉੱਤੇ ਖੜਾ ਹੁੰਦਾ ਗਾ। ਜਿਹੜੇ ਮੂੰਹ ਦੇ ਵਿੱਚ ਅਸੀਂ ਪੱਗ ਦੇ ਲੜ ਪਾਉਣੇ ਆ, ਉਸੇ ਮੂੰਹ ਦੇ ਵਿੱਚ ਬਾਅਦ ਚ ਅਸੀਂ ਸਿਗਰਟਾਂ ਪਾਈ ਜਾਂਦੇ ਆ। ਇਹ ਕਿੱਧਰਲੀ ਆ ਸਿਆਣਪ ਵਾਲੀ ਗੱਲ ਆ ਗਈ ਤੁਹਾਡੀ?
ਪਰਿਵਾਰ ਨੇ ਤਾਂ ਇਹ ਗੱਲ ਵੀ ਕਹੀ ਹੈ ਵੀ ਅਸੀਂ ਬੇਦਖਲ ਕੀਤਾ ਹੋਇਆ ਉਸ ਲੜਕੇ ਨੂੰ ਬੜੀ ਦੂਰ।
ਜਗਪ੍ਰੀਤ, ਇਹ ਗੱਲ ਕਹਿ ਕੇ ਪਰਿਵਾਰ ਭੱਜ ਨਹੀਂ ਸਕਦਾ, ਪੱਲਾ ਨਹੀਂ ਝਾੜ ਸਕਦਾ। ਮੈਨੂੰ ਲੱਗਦਾ ਜਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਹਾਲੇ ਤੱਕ ਇਹ ਮੁੱਦਾ ਨਹੀਂ ਆਇਆਗਾ, ਹਾਲੇ ਤੱਕ ਇਹ ਚੀਜ਼ ਨਹੀਂ ਪਹੁੰਚੀਗੀ, ਪਰ ਜੇ ਪਹੁੰਚ ਗਈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਹਾਲੇ ਤੱਕ ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ, ਇਹ ਵੱਡਾ ਸਵਾਲ ਆ।
ਰਾਜਦੀਪ, ਸੁਬਾਹ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਸਿੱਖ ਨੌਜਵਾਨ ਦੀ ਹੈ, ਨਵਾਂ ਮੁੱਦਾ ਛਿੜ ਗਿਆ ਪੂਰੇ ਪੰਜਾਬ 'ਚ ਜਾਂ ਪੂਰੇ ਦੇਸ਼ 'ਚ ਵੀ ਕਹਿ ਸਕਦੇ ਹੋ।
ਹੂੰ
ਉਸ ਵੀਡੀਓ ਦਾ ਕੀ ਕੀ ਦੇਖਦੇ ਹੋ, ਉਸ ਵੀਡੀਓ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਉਹ ਵੀਡੀਓ ਬਾਰੇ ਦੱਸ ਦੇਵਾਂ। ਉਹ ਵੀਡੀਓ ਦਰਅਸਲ ਇੱਕ ਸਿੱਖ ਨੌਜਵਾਨ ਦੀ ਆ ਜਿਹਨੇ ਬਾਣਾ ਪਾਇਆ ਹੋਇਆ ਹੈਗਾ, ਦਾੜਾ ਪ੍ਰਕਾਸ਼ ਕੀਤਾ ਹੋਇਆ, ਸਿਰ ਦੇ ਉੱਤੇ ਦਮਾਲਾ ਸਾਹਿਬ ਸਜਾਇਆ ਹੋਇਆ ਤੇ ਉਹ ਕਾਰ ਦੇ ਵਿੱਚ ਬੈਠਾ ਹੋਇਆ। ਪਹਿਲਾਂ ਉਹ ਦਾਰੂ ਪੀ ਰਿਹਾ ਹੈਗਾ ਤੇ ਉਹ ਹੱਸਦੇ ਹੋਏ ਫਨੀ ਟਾਈਪ ਦੇ ਇੱਕ ਵੀਡੀਓ ਜਿਹੜਾ ਆਇਆ ਹੈਗਾ। ਉਸ ਤੋਂ ਬਾਅਦ ਉਹ ਜਿਹੜੀ ਦੂਜੀ ਵੀਡੀਓ ਦੇ ਵਿੱਚ ਕਲਿੱਪ ਆਉਂਦੀ ਆ, ਉਹਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਦੀਆਂ ਕਹਿ ਦਈਏ ਜਾਂ ਭਾਵਨਾਵਾਂ ਠੇਸ ਪਹੁੰਚੀ ਹੈ, ਜਿਸ ਕਰਕੇ ਮੁੱਦਾ ਬੇਹੱਦ ਭਖ ਗਿਆ। ਤਾਂ ਜਿਸ ਤੋਂ ਬਾਅਦ ਚਾਹੇ ਬਲਜਿੰਦਰ ਪਰਵਾਨੇ ਦੀ ਗੱਲ ਕੀਤੀ ਜਾਵੇ ਜਾਂ ਹਨੀ ਸੇਠੀ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਇਸ ਦੇ ਉੱਤੇ ਆਪਦਾ ਰਿਐਕਸ਼ਨ ਦਿੱਤਾ, ਪੋਸਟਾਂ ਪਾਈਆਂ, ਤਾਂ ਉਹ ਸਿਗਰਟ ਪੀਂਦਾ ਹੋਇਆ ਨਜ਼ਰ ਆ ਰਿਹਾ। ਤੇ ਹੋਰ ਹੈਰਾਨੀਜਨਕ ਗੱਲ ਇਹ ਆ ਕਿ ਜਿਹੜਾ ਉਹ ਪਰਿਵਾਰ ਆ, ਜਿਸ ਪਰਿਵਾਰ ਦੇ ਨਾਲ ਸੰਬੰਧਿਤ ਉਹ ਨੌਜਵਾਨ ਹੈਗਾ ਗਾ ਜਿਹੜਾ ਵੀਡੀਓ 'ਚ ਨਜ਼ਰ ਆ ਰਿਹਾ, ਉਹ ਪਰਿਵਾਰ ਖੁਦ ਗੁਰਸਿੱਖੀ ਜੀਵਨ ਦੇ ਵਿੱਚ ਆ ਤੇ ਗੁਰੂ ਸਾਹਿਬ ਦੇ ਜਿਹੜੇ ਵਸਤਰਾਂ ਦਾ ਉਹ ਕਾਰੋਬਾਰ ਕਰਦਾ ਗਾ, ਚੰਦੋਆ ਸਾਹਿਬ ਦਾ ਕਾਰੋਬਾਰ ਕਰਦਾ ਗਾ। ਇਸ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਕਿ ਜਿਹੜਾ ਪਰਿਵਾਰ ਨਹੀਂ, ਆਮ ਅਸੀਂ ਗੱਲ ਕਰਦੇ ਹਾਂ ਕਿ ਯਾਰ ਪਰਿਵਾਰ ਚਲੋ ਨਹੀਂ ਸੀਗਾ, ਮੁੰਡੇ ਨੇ ਭਾਵੁਕ ਹੋ ਕੇ ਜਾਂ ਇਹ ਚੀਜ਼ ਅੰਮ੍ਰਿਤ ਛਕ ਲਿਆ ਹੋਊਗਾ ਹਨਾ, ਜਾਂ ਬਾਣਾ ਪਾ ਲਿਆ ਹੋਊਗਾ, ਵੀ ਉਹਨੂੰ ਨਹੀਂ ਸਿੱਖਿਆ ਮਿਲੀ ਪਰਿਵਾਰ ਤੋਂ। ਪਰ ਜਿਹੜਾ ਜਨਮ ਹੀ ਉਸ ਘਰ ਦੇ ਵਿੱਚ, ਉਸ ਪਰਿਵਾਰ ਦੇ ਵਿੱਚ, ਜਿੱਥੇ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜਾ ਇਹੀ ਚੀਜ਼ ਸਿਖਾਇਆ ਜਾ ਰਿਹਾ ਕਿ ਯਾਰ ਗੁਰਸਿੱਖੀ ਕੀ ਚੀਜ਼ ਆ, ਬਾਣੇ ਦੀ ਕੀ ਮਹੱਤਤਾ ਹੈਗੀ ਆ, ਦਾੜਾ ਸਾਹਿਬ ਦੀ ਕੀ ਮਹੱਤਤਾ, ਉਸ ਪਰਿਵਾਰ ਦਾ ਬੱਚਾ ਜਦੋਂ ਅਜਿਹੀ ਹਰਕਤ ਕਰ ਰਿਹਾ ਤਾਂ ਉਦੋਂ ਵਿਵਾਦ ਜ਼ਰੂਰ ਇਹਦੇ ਉੱਤੇ ਖੜਾ ਹੁੰਦਾ ਗਾ। ਇਸੇ ਕਰਕੇ ਜਿਹੜੇ ਅੱਜ ਪ੍ਰਚਾਰ ਆਪਣਾ ਗੱਲ ਕੀਤੀ ਜਾਵੇ, ਬਲਜਿੰਦਰ ਪਰਵਾਨਾ ਬੋਲੇ ਨੇ, ਹਨੀ ਸੇਠੀ ਇਸੇ ਕਰਕੇ ਬੋਲੇ ਨੇ, ਤਾਂ ਕਰਕੇ ਜਿਹੜੀ ਇਹ ਮੁੱਦਾ ਉੱਠਿਆ ਗਾ ਤੇ ਬਹੁਤ ਸਾਰੇ ਲੋਕਾਂ ਦੀਆਂ ਕਹਿ ਰਹੇ ਨੇ, ਜਿਵੇਂ ਆਪਾਂ ਸੋਸ਼ਲ ਮੀਡੀਆ ਦੇਖ ਰਹੇ ਹਾਂ ਕਿ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਇਹਨੇ ਬੇਅਦਬੀ ਕੀਤੀ ਆ ਬਾਣੇ ਦੀ, ਇਹਨੇ ਬੇਅਦਬੀ ਕੀਤੀ ਆ ਗੁਰੂ ਸਾਹਿਬ ਦੇ ਦਾੜੇ ਦੀ, ਕਿਉਂਕਿ ਤੰਬਾਕੂ ਜਿਹੜੀ ਸਿਗਰਟ ਆ ਉਹ ਆਪਾਂ ਨੂੰ ਪਤਾ ਤੰਬਾਕੂ ਚ ਆਉਂਦਾ ਤੇ ਗੁਰਬਾਣੀ 'ਚ ਵੀ ਇਹ ਚੀਜ਼ ਜ਼ਿਕਰ ਹੈਗਾ ਗਾ, ਦੱਸਿਆ ਜਾਂਦਾ ਗਾ। ਪ੍ਰਚਾਰਕ ਸਾਡੇ ਜਦੋਂ ਅਸੀਂ ਕਥਾਵਾਂ ਸੁਣਦੇ ਹਾਂ, ਉਹ ਕਹਿੰਦੇ ਤੰਬਾਕੂ ਦੇ ਕੋਲੋਂ ਤਾਂ ਗੁਰੂ ਸਾਹਿਬ ਦਾ ਘੋੜਾ ਵੀ ਨਹੀਂ ਲੰਘਿਆ ਸੀ, ਉਹ ਵੀ ਪਿੱਛੇ ਹਟ ਗਿਆ ਸੀਗਾ। ਤੇ ਜੇਕਰ ਗੱਲ ਕੀਤੀ ਜਾਵੇ ਤੇ ਅਸੀਂ ਯਾਰ ਉਸੇ ਮੂੰਹ ਦੇ ਵਿੱਚ, ਸਭ ਤੋਂ ਵੱਡੀ ਗੱਲ ਪਤਾ ਕੀ ਆ, ਜਿਹੜੇ ਮੂੰਹ ਦੇ ਵਿੱਚ ਅਸੀਂ ਪੱਗ ਦੇ ਲੜ ਪਾਉਣੇ ਆ, ਉਸੇ ਮੂੰਹ ਦੇ ਵਿੱਚ ਬਾਅਦ ਚ ਅਸੀਂ ਸਿਗਰਟਾਂ ਪਾਈ ਜਾਂਦੇ ਆ। ਇਹ ਕਿੱਧਰਲੀ ਆ ਸਿਆਣਪ ਵਾਲੀ ਗੱਲ ਆ ਗਈ ਤੁਹਾਡੀ? ਇਹ ਤਾਂ ਫਿਰ ਪਰਿਵਾਰ ਤੇ ਵੀ ਸਵਾਲ ਉੱਠਦਾ ਨਾ ਵੀ ਤੁਸੀਂ ਪਰਵਰਿਸ਼ ਦੇ ਵਿੱਚ ਤੁਹਾਡੀ ਕਮੀ ਆ ਭਾਈ। ਹੁਣ ਦੇਖੋ ਪਰਿਵਾਰ ਦੀ ਜਿਹੜੀ ਗੱਲ ਆ ਗਈ,
ਪਰ ਪਰਿਵਾਰ ਨੇ ਤਾਂ ਇਹ ਗੱਲ ਵੀ ਕਹੀ ਹੈ ਵੀ ਅਸੀਂ ਬੇਦਖਲ ਕੀਤਾ ਹੋਇਆ ਉਸ ਲੜਕੇ ਨੂੰ ਬੜੀ ਦੇਰ ਤੋਂ।
ਜਗਪ੍ਰੀਤ, ਇਹ ਗੱਲ ਕਹਿ ਕੇ ਪਰਿਵਾਰ ਭੱਜ ਨਹੀਂ ਸਕਦਾ, ਪੱਲਾ ਨਹੀਂ ਝਾੜ ਸਕਦਾ। ਦੇਖੋ ਪੁੱਤ ਕਿਹਦੇ ਤੋਂ ਸਿੱਖਦਾ? ਸਭ ਤੋਂ ਪਹਿਲਾਂ ਸਕੂਲ ਉਹਦਾ ਕੀ ਆ? ਉਹਦੇ ਮਾਂ-ਬਾਪ ਹਨ। ਤੁਸੀਂ ਮੈਂ ਅੱਜ ਆਪਾਂ ਕਿੱਥੋਂ ਸਿੱਖੇ ਆ? ਆਪਾਂ ਅੱਜ ਮੈਂ ਪੱਗ ਦਸਤਾਰ ਬੰਨ੍ਹਦਾਗਾ, ਮੈਂ ਕਿੱਥੋਂ ਇਹ ਚੀਜ਼ਾਂ ਆਈਆਂ ਮੇਰੇ ਅੰਦਰ? ਮੇਰੇ ਪਿਤਾ ਦਸਤਾਰ ਬੰਨ੍ਹਦੇ ਸੀਗੇ, ਮੇਰੇ ਪਿਤਾ ਨੇ ਮੈਨੂੰ ਕਿਹਾ ਵੀ ਦਸਤਾਰ ਬੰਨ੍ਹਣੀ ਆ, ਸਾਡਾ ਪੰਥ ਆ, ਸਿੱਖ ਧਰਮ ਬਾਰੇ ਮੈਨੂੰ ਜਾਣਕਾਰੀ ਦਿੱਤੀ ਇਹ ਚੀਜ਼ਾਂ ਬਾਰੇ, ਹੈ ਨਾ, ਘਰ ਤੋਂ ਹੀ ਪਤਾ ਲੱਗਿਆ ਨਾ। ਤਾਂ ਫਿਰ ਉਹ 2-3 ਮਹੀਨੇ ਪੁਰਾਣੀ ਪਹਿਲਾਂ ਦੀ ਵੀਡੀਓ ਆ, ਉਹ ਅੱਜ ਦੀ ਵੀਡੀਓ ਤਾਂ ਹੈ ਨਹੀਂ ਕਿ ਪਰਿਵਾਰ ਨੂੰ ਇਹ ਚੀਜ਼ ਪਤਾ ਨਹੀਂ ਸੀ। ਜੇ ਉਹਨੂੰ ਪਤਾ ਸੀ ਤਾਂ ਪਰਿਵਾਰ ਨੇ ਰੋਕਿਆ ਕਿਉਂ ਨਹੀਂ? ਫਿਰ ਪਰਿਵਾਰ ਨੇ ਕਿਉਂ ਕੀਤਾ? ਬੇਦਖਲ ਕਰਕੇ ਪਾਸੇ ਕੱਢ ਦੇਣਾ, ਕੋਈ ਹੱਲ ਹੋ ਗਿਆ? ਜੇ ਤੁਹਾਡੇ ਤੇ ਮੰਨ ਲੈਣਾ ਮੈਂ, ਤੁਸੀਂ ਕਹਿਤਾ ਪਰਿਵਾਰ ਕਹਿੰਦਾ ਵੀ ਅਸੀਂ ਬੇਦਖਲ ਕੀਤਾ, ਬੇਦਖਲ ਨਾਲ ਹੱਲ ਹੋ ਗਿਆ? ਜਿਹੜੀ ਉਹ ਰੋਜ਼ ਬੇਅਦਬੀ ਕਰ ਰਿਹਾ ਬਾਣੇ ਦੀ, ਹਰ ਰੋਜ਼ ਉਹ ਇਸ ਤਰੀਕੇ ਦਾ ਕੰਮ ਕਰ ਰਿਹਾ ਹੋਊਗਾ, ਕੀ ਪਤਾ ਉਹ ਕਦੋਂ ਦਾ ਕਰਦਾ ਆ ਰਿਹਾ, ਕੀ ਪਤਾ ਵੀਡੀਓ ਤਾਂ ਅੱਜ ਸਾਹਮਣੇ ਆਈ ਹੈ ਨਾ, 2-3 ਮਹੀਨੇ ਪਹਿਲਾਂ ਦੀ ਵੀਡੀਓ ਦੱਸੀ ਜਾ ਰਹੀ ਹੈ। ਤਾਂ ਪਰਿਵਾਰ ਇਸ ਚੀਜ਼ ਤੋਂ ਭੱਜ ਨਹੀਂ ਸਕਦਾਗਾ। ਤਾਂ ਇਹ ਬੇਹੱਦ ਹੀ ਘਟੀਆ ਹਰਕਤ ਉਸ ਨੌਜਵਾਨ ਨੇ ਕੀਤੀ ਆ। ਸਾਨੂੰ ਇਸ ਦੇ ਮੁੱਦੇ ਉੱਤੇ ਗੱਲ ਕਰਦਿਆਂ ਵੀ ਸ਼ਰਮਿੰਦਗੀ ਆਉਂਦੀ ਹੈ, ਕਿਉਂਕਿ ਦੇਖੋ ਅੱਜ ਸਾਡੀ ਕੌਮ ਯਾਰ ਕਿਹੜੇ ਪਾਸੇ ਜਾ ਰਹੀ ਹੈ, ਅੱਜ ਸਾਡਾ ਸੰਦੇਸ਼ ਕੀ ਜਾ ਰਿਹਾ ਦੁਨੀਆ ਦੇ ਵਿੱਚ। ਅਸੀਂ ਤਾਂ ਜਾਣੇ ਜਾਂਦੇ ਹਾਂ, ਵੱਡੀਆਂ ਵੱਡੀਆਂ ਸਾਡੀਆਂ ਕੁਰਬਾਨੀਆਂ ਗਈਆਂ, ਸਾਡਾ ਇਤਿਹਾਸ, ਅਸੀਂ ਉਹ ਤੋਂ ਇਤਿਹਾਸ ਕਰਕੇ ਸਿੱਖ ਕੌਮ ਜਾਣੀ ਜਾਂਦੀ ਆ, ਇਸ ਬਾਣੇ ਦੀ ਮਹੱਤਤਾ ਕਰਕੇ ਸਿੱਖ ਕੌਮ ਜਾਣੀ ਜਾਂਦੀ ਆ, ਸਿੱਖ ਜਾਣੇ ਜਾਂਦੇ ਆ। ਪਰ ਜਦੋਂ ਇਹੋ ਜਿਹੀਆਂ ਵੀਡੀਓਆਂ ਜਾਂਦੀਆਂ ਗੀਆਂ, ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਆਉਂਦੀਆਂ, ਤਾਂ ਜਿਹੜੇ ਸਾਡੇ ਵਿਰੋਧੀ ਹੁੰਦੇ ਆ, ਜਿਹੜੇ ਸਾਨੂੰ ਪਹਿਲਾਂ ਹੀ ਪਸੰਦ ਨਹੀਂ ਕਰਦੇ, ਫਿਰ ਉਹ ਸਾਨੂੰ ਟਰੋਲ ਕਰਦੇ ਆ, ਯਾਰ ਇਹ ਤਾਂ ਬਾਣਿਆਂ 'ਚ ਆਹ ਕੰਮ ਕਰਦੇ ਆ। ਪਹਿਲਾਂ ਵੀ ਵੀਡੀਓਆਂ ਇਹੋ ਜਿਹੀਆਂ ਆਈਆਂ, ਕੋਈ ਪਹਿਲੀ ਵੀਡੀਓ।
ਪਹਿਲਾਂ ਬਹੁਤ ਸਾਰੀਆਂ ਵੀਡੀਓ ਆਈਆਂ, ਪਰ ਇਸ ਚੀਜ਼ ਦਾ ਹੱਲ ਕੀ ਹੈ?
ਦੇਖੋ ਹੱਲ ਇਸ ਚੀਜ਼ ਦਾ ਇਹ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੈਨੂੰ ਲੱਗਦਾ ਹੁਣ ਤੱਕ ਇਹਨੂੰ ਤਲਬ ਕਰ ਲੈਣਾ ਚਾਹੀਦਾ ਸੀ। ਸਾਡੀ ਸੁਪਰੀਮ ਕੋਰਟ ਕੌਣ ਆ? ਸ਼੍ਰੀ ਅਕਾਲ ਤਖਤ ਸਾਹਿਬ ਆ ਨਾ। ਅਸੀਂ ਦੇਖੋ ਜਿਹੜੀ ਦੁਨਿਆਵੀ ਦੁਨੀਆ ਦੇ ਵਿੱਚ ਅਦਾਲਤਾਂ ਹੈਗੀਆਂ, ਉਹਦਾ ਫੈਸਲਾ ਸਿੱਖ ਮੰਨੇ ਨਾ ਮੰਨੇ, ਪਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਮੂਹਰੇ ਸਿਰ ਝੁਕਾਉਂਦਾ ਤੇ ਉਹਨੂੰ ਆਪਦਾ ਸੁਪਰੀਮ ਕੋਰਟ ਮੰਨਦਾ। ਮੈਨੂੰ ਲੱਗਦਾ ਜਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਹਾਲੇ ਤੱਕ ਇਹ ਮੁੱਦਾ ਨਹੀਂ ਆਇਆਗਾ, ਹਾਲੇ ਤੱਕ ਇਹ ਚੀਜ਼ ਨਹੀਂ ਪਹੁੰਚੀਗੀ। ਪਰ ਜੇ ਪਹੁੰਚ ਗਈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਹਾਲੇ ਤੱਕ ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ, ਇਹ ਵੱਡਾ ਸਵਾਲ ਆ। ਦੂਜੀ ਗੱਲ, ਇਹਦੇ ਪਿੱਛੇ ਜ਼ਿੰਮੇਵਾਰ ਪਰਿਵਾਰ ਆ। ਜੇ ਕੋਈ ਅੱਜ ਅਜਿਹੀ ਹਰਕਤ ਕਰ ਰਿਹਾ ਜਾਂ ਸਾਡੇ ਪ੍ਰਚਾਰਕ ਮੈਂ ਕਹਿ ਸਕਦਾ, ਕਿਉਂਕਿ ਕਿਤੇ ਨਾ ਕਿਤੇ ਕਮੀ ਆ ਸਾਡੇ ਵਿਚਕਾਰ, ਕਮੀ ਆ, ਅਸੀਂ ਉਸ ਢੰਗ ਨਾਲ ਪ੍ਰਚਾਰ ਨਹੀਂ ਕਰ ਪਾ ਰਹੇ, ਜਾਂ ਜਿਹੜੇ ਮਾਤਾ ਪਿਤਾ ਉਹਨਾਂ ਦੀ ਪਰਵਰਿਸ਼ ਦੇ ਵਿੱਚ ਕਿਤੇ ਕਮੀ ਰਹਿ ਰਹੀ ਆ, ਜਾਂ ਇਸੇ ਕਰਕੇ ਜਿਹੜੇ ਅੱਜ ਨੌਜਵਾਨ ਆ ਜਿਹੜੇ ਇਸ ਕੁਰਾਹੇ ਪੈ ਰਹੇ ਨੇ। ਦੇਖੋ ਸ਼ਰਾਬ ਪੀਣਾ ਕਾਮਨ ਗੱਲ ਆ, ਸ਼ਰਾਬ ਜਿਹੜੇ ਸਾਡੇ ਪੰਜਾਬੀਆਂ ਦੇ ਵਿੱਚ ਜਿਹੜੀ ਪੀਤੀ ਜਾਂਦੀ ਆ, ਜਿਨ੍ਹਾਂ ਦੇ ਪੱਗਾਂ ਬੰਨੀਆਂ ਹੋਈਆਂ ਗੀਆਂ, ਦਾੜੀਆਂ ਰੱਖੀਆਂ, ਉਹ ਵੀ ਸ਼ਰਾਬ ਪੀ ਲੈਂਦੇ ਆ। ਪਰ ਜਿਹੜਾ ਤੰਬਾਕੂ ਆ ਨਾ, ਸਭ ਤੋਂ ਵੱਡੀ ਜਿਹੜੀ ਘਟੀਆ ਹਰਕਤ ਜਿਹੜੀ ਤੰਬਾਕੂ ਵਾਲੀ ਆ, ਵੀ ਤੰਬਾਕੂ ਦਾ ਉਹ ਸੇਵਨ ਕਰ ਰਿਹਾ ਸੀ, ਸ਼ਰੇਆਮ ਸੇਵਨ ਕਰ ਰਿਹਾ, ਉਹ ਵੀ ਬਾਣੇ ਦੇ ਵਿੱਚ ਸੇਵਨ ਕਰ ਰਿਹਾ। ਹਾਲਾਂਕਿ ਆਪਾਂ ਬੜੀਆਂ ਵੀਡੀਓ ਦੇਖਦੇ ਹਾਂ ਕਿ ਗੁਰਦੁਆਰਿਆਂ ਦੇ ਵਿੱਚ ਵੀ ਇਹੋ ਜਿਹੀਆਂ ਜਿਹੜੀਆਂ ਵੀਡੀਓ ਆਈਆਂ ਸੀ, ਇਹੋ ਜਿਹੀਆਂ ਘਟਨਾਵਾਂ ਹੋਈਆਂ, ਉਹਨਾਂ ਦੇ ਉੱਤੇ ਬਾਅਦ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਐਕਸ਼ਨ ਲਿੱਤਾ ਗਿਆ, ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਜਿਹੜਾ ਉੱਤੇ ਨੋਟਿਸ ਲਿੱਤਾ ਗਿਆ। ਤਾਂ ਇਸ ਘਟਨਾ ਦੇ ਉੱਤੇ ਹਾਲੇ ਤੱਕ ਕੋਈ ਵੀ ਇਸ ਤਰੀਕੇ ਦੀ ਨਹੀਂ ਸੁਣਨ ਨੂੰ ਮਿਲੀ, ਤਾਂ ਉਹ ਚੀਜ਼ ਤੇ ਵੱਡਾ ਸਵਾਲ ਖੜਾ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਹਜੇ ਤੱਕ ਕਿਉਂ ਨਹੀਂ ਇਸ ਦੀ ਐਕਸ਼ਨ ਲਿਆ, ਕਿਉਂ ਨਹੀਂ ਉਹਨੂੰ ਕੀਤਾ, ਜਾਂ ਉਹਦੇ ਧਿਆਨ 'ਚ ਨਹੀਂ ਆਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ। ਪਰ ਇਸ ਚੀਜ਼ ਦਾ ਦੇਖੋ ਕੋਈ ਕੇਸ ਤਾਂ ਹੈ ਨਹੀਂਗਾ ਕੋਈ ਹੱਲ। ਹੁਣ ਜੇ ਉਹਨੇ ਕਹਿਤਾ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਆ, ਉਹ ਤਾਂ ਜ਼ਰੂਰ ਆ। ਜਿਵੇਂ ਹਾਣੀ ਸੇਠੀ ਨਾਲ ਮੈਂ ਗੱਲ ਕਰ ਰਿਹਾ ਸੀ, ਉਹ ਕਹਿ ਰਹੇ ਸੀ ਕਿ ਸਾਡੀਆਂ ਤਾਂ ਭਾਈ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਮੈਂ ਵੀ ਪਹਿਲਾਂ ਨਸ਼ੇ ਕਰਦਾ ਸੀ ਕਹਿੰਦਾ, ਪਰ ਮੈਂ ਅੱਜ ਸੁਧਰ ਚੁੱਕਿਆ ਨਾ, ਤੇ ਪਰ ਅਸੀਂ ਇਹਦੇ ਤੇ ਕਾਰਵਾਈ ਕਰਵਾਵਾਂਗੇ। ਪਰ ਪਰਿਵਾਰ ਨੂੰ ਇਹਦੇ ਤੇ ਸੋਚਣਾ ਚਾਹੀਦਾ।
ਉਮੀਦ ਕਰਦੇ ਹਾਂ ਕਿ ਜਲਦੀ ਇਸ ਮੁੱਦੇ ਤੇ ਫੈਸਲਾ ਅਕਾਲ ਤਖਤ ਸਾਹਿਬ ਲਵੇ ਤੇ ਇਸ ਮੁੱਦੇ ਨੂੰ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਉਹ ਸੁਲਝਾਵੇ।
ਜੀ।